ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਅਸਮਾਨਪੁਰ ਆਏ ਸੀ ਜੀ, ਰੋਪੜ ਜ਼ਿਲ੍ਹੇ ਦਾ ਪਿੰਡ ਆ ਜੀ ਇਹ। ਜਿਵੇਂ ਕਿ ਤੁਹਾਨੂੰ ਪਤਾ ਜੀ, ਆਪਾਂ ਆਲ ਪੰਜਾਬ ਟੂਰ ਕਰਦੇ ਆ ਤੇ ਆਪਣਾ ਅੱਜ ਨਵਾਂ ਸ਼ਹਿਰ ਜਲੰਧਰ ਤੇ ਇੱਧਰ ਰੋਪੜ ਏਰੀਏ ਦਾ ਟੂਰ ਸੀਗਾ ਜੀ। ਤੇ ਬਾਈ ਜੀ ਆਪਣੇ ਟੂਰ ਗਰੁੱਪ ਚ ਐਡ ਆ ਜੀ, ਹਜੇ 2-4 ਦਿਨਾਂ ਤੋਂ ਹੀ ਐਡ ਹੋਏ ਆ। ਤੇ ਇਹਨਾਂ ਦੀ ਇੱਕ ਗਾਂ ਵੈਸੇ ਫੋਨ ਤੇ ਟ੍ਰੀਟਮੈਂਟ ਬਹੁਤ ਕਰਵਾਇਆ ਜੀ, ਇਹ ਨਹੀਂ ਗੱਲ, ਦੋ ਤਿੰਨ ਵਾਰੀ ਇਹਨਾਂ ਨੂੰ ਦੱਸਿਆ ਵੀ, ਪਰ ਗਾਂ ਸੈੱਟ ਨਹੀਂ ਆਈ ਜੀ। ਆ ਜਿਹੜੀ ਵਹਿੜ ਤੁਸੀਂ ਸਾਹਮਣੇ ਦੇਖ ਰਹੇ ਆ, ਤੇ ਤੁਹਾਨੂੰ ਪਤਾ ਹੀ ਹੈ ਵੀ ਜਿਵੇਂ ਆਪਾਂ ਆਲ ਪੰਜਾਬ ਟੂਰ ਕਰਦੇ ਆ ਜੀ, ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਤੁਸੀਂ 9815844096 ਤੇ ਆਪਦੇ ਏਰੀਏ ਦਾ ਨਾਮ ਲਿਖ ਕੇ ਤੇ ਪਿੰਡ ਦਾ ਨਾਮ ਲਿਖ ਕੇ ਭੇਜ ਸਕਦੇ ਆ ਜੀ ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ। ਜਿਹੜਾ ਬੰਦਾ ਆਪਣੇ ਟੂਰ ਗਰੁੱਪ 'ਚ ਐਡ ਹੋਣਾ ਚਾਹੁੰਦਾ, ਜਿਹੜਾ ਉਹੀ ਬੰਦਾ ਐਡ ਹੋਵੇ ਜੀ ਜਿਹੜਾ ਆਪਾਂ ਨੂੰ ਬੁਲਾਉਣਾ ਚਾਹੁੰਦਾ। ਹਾਂ, ਜੇ ਕੋਈ ਰਾਏ ਲੈਣੀ ਆ ਤਾਂ ਤੁਸੀਂ ਪਰਸਨਲ ਮੈਨੂੰ ਫੋਨ ਕਰਕੇ ਪੁੱਛ ਸਕਦੇ ਆ ਜੀ। ਇਹ ਵੈੜ ਮੰਨ ਲਓ ਅੱਜ ਤੋਂ ਮੰਨ ਲਓ ਸਾਲ ਪਹਿਲਾਂ ਜੀ ਫਲ ਸੱਟ ਗਈ ਸੀ 8 ਮਹੀਨਿਆਂ ਦਾ, ਠੀਕ ਹੈ। ਉਸ ਤੋਂ ਬਾਅਦ ਇਹ 1 ਸਾਲ 1 ਮਹੀਨੇ ਤੋਂ ਗੱਭਣ ਨਹੀਂ ਹੋ ਰਹੀਗੀ ਤੇ ਬਲੀਡਿੰਗ ਬਹੁਤ ਜ਼ਿਆਦਾ ਸਿੱਟਦੀ ਹੈ। ਇਹਦੇ ਬਾਈ ਜੀ ਨੇ ਡਿਊਰਾਪ੍ਰੋਜਨ ਵੀ ਲਵਾਤੇ ਆ 5ਵੇਂ, 12ਵੇਂ, 19ਵੇਂ ਤੇ ਜਿਹੜੇ ਲਾਉਣੇ 6 ਘੰਟੇ ਪਹਿਲਾਂ ਵੀ, ਉਹ ਤਾਂ ਚਲੋ ਮੈਂ ਹੀ ਲਵਾਇਆ ਸੀਗਾ ਜੀ, ਠੀਕ ਹੈ। ਪਰ ਇਹਨੂੰ ਸਪਲੀਮੈਂਟ ਦੀ ਥੋੜੀ ਜਿਹੀ ਕਮੀ ਕਰਕੇ ਮੇਰੇ ਹਿਸਾਬ ਨਾਲ ਇਹ ਗਾਂ ਗੱਭਣ ਨਹੀਂ ਹੋ ਰਹੀ ਜੀ। ਹੁਣ ਇਹਨੂੰ ਸਪਲੀਮੈਂਟ ਲਿਖ ਕੇ ਦਿੱਤਾ ਬੋਈਮੈਨ GL ਵਰਧਨ ਫਲਟੀਮੈਪ ਗੋਲੀਆਂ ਆਉਂਦੀਆਂ ਜੀ, ਸਪੈਸ਼ਲੀ ਰਿਪੀਟਰ ਵਾਸਤੇ ਆਉਂਦੀਆਂ ਇਹ, ਕਹਿਣੋਂ ਸੇ ਸਵੈਟ ਦੀਆਂ ਆਉਂਦੀਆਂ ਜੀ ਗੋਲੀਆਂ ਇਹ ਫਲਟੀਮੈਪ, ਠੀਕ ਹੈ ਜੀ। ਨਾਲ ਇਹਦੇ ਫਾਸਫੋਰਸ ਦੇ ਇੰਜੈਕਸ਼ਨ ਲਵਾਏ ਆ ਜੀ, ਠੀਕ ਹੈ। ਹੋ ਸਕਦਾ ਵੀ ਫਲ ਸਿੱਟਣ ਵੇਲੇ ਇਹਦੇ ਕੋਈ ਦਿੱਕਤ ਆ ਗਈ ਹੋਵੇ, ਤਾਂ ਕਰਕੇ ਕਮੀ ਡੈਫੀਸ਼ੀਐਂਸੀ ਕਰਕੇ ਇਹ ਵੈੜ ਗੱਭਣ ਨਹੀਂ ਹੋ ਰਹੀ ਜੀ। ਤੇ ਪਸ਼ੂ ਬਾਈ ਜੀ ਦੇ ਬਹੁਤ ਸੋਹਣੇ ਆ, ਇਹਨਾਂ ਨੇ ਬਾਹਰੋਂ ਆ ਕੇ ਕੰਮ ਸ਼ੁਰੂ ਕੀਤਾ ਸੀਗਾ। 3 ਸਾਲ ਤੋਂ ਕਰੀਬ ਬਾਈ ਜੀ ਕੰਮ ਕਰ ਰਹੇ ਆ ਤੇ ਸਾਰੇ ਕਰੀਬ ਕਰੀਬ ਪਸ਼ੂ ਆਪਦੇ ਘਰ ਦੇ ਆ ਜੀ। ਜਿਵੇਂ ਆ ਵੈੜ ਤੁਸੀਂ ਸਾਹਮਣੇ ਦੇਖ ਰਹੇ ਆ, 40 1 16 ਦੀ ਬਾਈ ਜੀ ਹੈ ਨਾ?
ਹਾਂਜੀ, 16 ਦੀ।
40 1 16 ਦੀ ਆ। ਟੀਕੇ ਵੀ ਸਾਰੇ ਸੈਕਸਡ ਲਵਾਉਂਦੇ ਆ, ਕਿਉਂ ਬਾਈ ਜੀ ਕਹਿੰਦੇ ਵੀ ਪਿਛਲੀ ਵਾਰੀ ਜਦੋਂ ਆਪਾਂ ਮੰਨ ਲਓ ਪਿਛਲੇ ਸਾਲ ਸਾਰੇ ਹੀ ਵੱਛੇ ਆਏ ਸੀਗੇ ਜਦੋਂ ਨੇ ਕੰਮ ਸ਼ੁਰੂ ਕੀਤਾ ਜੀ, ਉਸ ਤੋਂ ਬਾਅਦ ਇਹ ਸਾਰੇ ਸੈਕਸਡ ਸੀਮਨ ਲਵਾਉਣ ਲੱਗ ਗਏ ਤੇ ਸੈਕਸਡ ਨੇ ਫਿਰ ਇਹਨਾਂ ਨੂੰ ਰਿਜ਼ਲਟ ਵੀ ਦਿੱਤਾ ਜੀ। ਇਹ ਵੈੜ ਆ, ਇਹ ਇਹਨਾਂ ਨੇ ਗਾਂ ਲਈ ਸੀ, ਉਹਦੇ ਮਗਰ ਆਈ ਸੀ। ਇਹ ਆਕਾਸ਼ਦੀਪ ਦੀ ਹੈ ਨਾ?
ਆਕਾਸ਼ਦੀਪ।
ਆਕਾਸ਼ਦੀਪ ਦੀ ਵੱਛੀ ਹੈ ਜੀ ਇਹ, ਤੇ ਬਹੁਤ ਵਧੀਆ ਸੀਮਨ ਆਉਂਦਾ ਬੈਫ ਦਾ, ਤੇ ਉਹ ਵੀ ਤੁਹਾਨੂੰ ਪਤਾ ਹੀ ਹੈ 40 1 16 ਦੀ। ਇਹ ਹੁਣ ਬਾਈ ਜੀ ਕੀ ਸਿਸਟਮ ਹੈ ਇਹਦਾ, ਆਹ ਵੈੜ ਦਾ?
ਇਹਦਾ ਨੌਵਾਂ ਲੱਗ ਪਿਆ, 19 ਤਰੀਕ ਨੂੰ ਪੂਰੇ ਹੋ ਜਾਣੇ ਜੀ ਇਹਨੂੰ।
ਅੱਛਾ ਜੀ।
27 40 127 ਲਵਾਇਆ ਵਾ ਇਹਦਾ।
40 1 27 ਅੱਗੇ ਲਵਾਇਆ ਹੋਇਆ ਜੀ, ਬਲੱਡ ਲਾਈਨ ਚੈੱਕ ਕਰਕੇ ਲਵਾਇਆ ਠੀਕ ਹੈ ਜੀ।
ਚੈੱਕ ਕਰਕੇ ਜੀ। ਮੈਂ ਉਹੀ ਲਵਾਉਂਦਾ ਜਾਂ ਸ਼ੌਂਕ ਨਾਲ।
ਮੰਨ ਲਓ ਸ਼ੌਂਕ ਨਾਲ ਕੰਮ ਕਰਦੇ ਆ। ਸ਼ੌਂਕ ਨਾਲ ਕਰਦੇ ਆ, ਠੀਕ ਹੈ ਬਾਈ ਜੀ। ਕਿੰਨਾ ਦੁੱਧ ਬਾਈ ਜੀ ਹੁਣ ਪਾ ਰਹੇ ਆ ਇਸ ਟਾਈਮ ਤੇ ਤੁਸੀਂ? ਇਹ ਵੈੜ ਦਾ ਕੀ ਸਿਸਟਮ ਹੈ?
ਇਹ ਵੈੜ ਵੀ ਮਤਲਬ ਮੈਂ ਲਈ ਤੀ ਜੀ ਇਹ।
ਅੱਛਾ ਜੀ।
ਪਿੱਛੋਂ।
ਹਾਂਜੀ।
ਤੇ ਇਹਦਾ ਫਿਰ ਮੈਂ ਟੀਕਾ ਆਪ ਭਰਾਇਆ ਤਾ ਲਿਆ ਕੇ।
ਠੀਕ, ਆਪ ਭਰਾਇਆ ਸੀ, ਠੀਕ ਹੈ ਜੀ।
40 432।
40 432 ਦੀ ਬਾਈ ਇਹਨਾਂ ਕੋਲੇ ਵੱਛੀ ਆਈ ਹੈ ਜੀ, ਬਹੁਤ ਸੋਹਣੀ। ਵੇਖੋ ਸੈਕਸਡ ਦੇ ਫਾਇਦੇ ਬਹੁਤ ਆ ਜੀ, ਠੀਕ ਹੈ। ਚਲੋ ਆਪਾਂ ਨੂੰ ਇਹ ਤਾਂ ਹੋ ਜਾਂਦਾ ਨਾ ਵੀ 90% ਵੱਛੀ ਆਊਗੀ ਹੈ ਨਾ ਜੀ, ਤੇ ਆਊਗੀ ਵੀ ਵਧੀਆ, ਕਿਉਂ ਸੈਕਸਡ ਸੀਮਨ ਚੰਗੇ ਇੰਪੋਰਟਡ ਸੀਮਨ ਦੇ ਹੀ ਬਣਦੇ ਆ ਜੀ। ਨਾਰਮਲ ਦਾ ਤਾਂ ਸੈਕਸਡ ਵੀ ਨਹੀਂ ਤੁਹਾਨੂੰ ਪਤਾ ਬਣਾਉਂਦੇ, ਇੰਨਾ ਖਰਚਾ ਕੰਪਨੀ ਨਹੀਂ ਕਰਦੀ। ਜਿਹੜੀ ਚੀਜ਼ ਦਾ ਉਹਨਾਂ ਨੂੰ ਪਤਾ ਡਿਮਾਂਡ ਹੈ, ਉਹੀ ਸੈਕਸਡ ਸੀਮਨ ਬਣਦਾ ਜੀ। ਇਹ 44 44 32, 44 32 ਡੈਨਮਾਰਕ ਦਾ ਸੀਮਨ ਆਉਂਦਾ ਜੀ, ਉਹਦੀ ਵੱਛੀ ਆਈ ਹੈ ਜੀ ਇਹ ਵੈੜ ਦੇ।
32 ਜੀ।
ਹੁਣ ਜੇ ਇਹੀ ਬੱਚਾ ਆਇਆ ਹੁੰਦਾ ਤਾਂ ਸਮਝ ਲਓ ਵੀ ਗਾਂਹ ਵਾਧੇ ਵਾਲੀ ਗੱਲ ਹੈ ਨਹੀਂ ਸੀ, ਫੇਰ ਹੀ ਬਾਈ ਜੀ ਕੋਲੇ ਆਪਦੀਆਂ। ਇਹ ਆਪਾਂ ਖਰੀਦੀ ਸੀ ਜੀ?
ਇਹ ਖਰੀਦੀ ਤੀ ਜੀ ਮੈਂ।
ਇਕੱਲੀ ਇਹ ਖਰੀਦੀ, ਆਪਾਂ ਦੋਵਾਂ ਤੋਂ ਸ਼ੁਰੂ ਕੀਤਾ ਸੀ ਜੀ?
ਹਾਂ, ਦੋ ਤੇ ਦੋ ਮੁੱਲ ਲਈਆਂ ਦੀਆਂ ਮੈਂ।
ਅੱਛਾ, ਦੋ।
ਇੱਕ ਇੱਕ ਸੂਈ ਹੋਈ, ਇੱਕ ਉਹ ਹੈ, ਉਹ ਵੇਚਤੀ ਜੀ ਇੱਕ।
ਹੋਰ ਕਿਹੜੀ ਜੀ? ਉਹ ਵੇਚਤੀ ਜੀ? ਅੱਛਾ, ਇੱਧਰ ਇੱਕ ਇਹਨਾਂ ਦੇ ਮਾਹੌਲ ਬਹੁਤ ਸੋਹਣਾ ਜੀ, ਕਿਉਂ ਇੱਧਰ ਥੋੜਾ ਜਿਹਾ ਏਰੀਆ ਪਹਾੜੀ ਏਰੀਆ ਤੇ ਪਾਸੇ ਵੀ ਪੂਰਾ ਵਧੀਆ ਮਾਹੌਲ ਆ, ਜ਼ਿਆਦਾਤਰ ਇੱਧਰ ਦਰਖਤ ਬਹੁਤ ਜ਼ਿਆਦੇ ਆ। ਤੇ ਆਹ ਵੈੜ ਬਾਈ ਜੀ ਨੇ ਖਰੀਦੀ ਸੀ ਸਾਹਮਣੇ, ਉਹ ਜਿਹੜੀ ਤੁਸੀਂ ਦੇਖ ਰਹੇ।
ਇਹ ਤੋਂ ਤੇ ਇਹ ਹੁਣ ਮਹੀਨਾ ਹੋ ਗਿਆ।
ਇਹ ਕਿਵੇਂ ਆ ਬਾਈ ਜੀ ਹੁਣ? 3 ਮਹੀਨੇ ਹੋ ਗਏ ਸੂਈ ਨੂੰ ਹਨਾ?
ਹਾਂ, ਮਹੀਨਾ ਹੋ ਗਿਆ ਇਹਨੂੰ।
ਮਹੀਨਾ ਹੋ ਗਿਆ ਇਹ ਕਰਵਾਈ ਨੂੰ ਹੈ ਜੀ।
ਹਾਂਜੀ।
ਤੇ ਮਿਨਰਲ ਮਿਕਸਚਰ ਰੈਗੂਲਰ ਪਾਈ ਜਾਂਦੇ ਜੀ।
ਸੈਕਸਡ
ਉਹ 8 ਮਹੀਨਿਆਂ ਦੀ ਗੱਭਣ ਇਹਨਾਂ ਦੀ ਗਾਂ ਜੀ, ਉਹ ਇਹਨਾਂ ਦੀ ਘਰ ਦੀ ਗਾਂ ਜੀ, ਸ਼ਾਇਦ ਪਹਿਲਾਂ ਦੀ ਹੋਊ ਨਾ ਜੀ ਆਪਣੇ ਕੋਲ।
ਪਹਿਲਾਂ ਦੀ ਹੈ ਜੀ ਇਹ।
ਇਹ ਪਹਿਲਾਂ ਦੀ ਹੈ ਜੀ। ਹੈ ਆਪਾਂ ਮੰਨ ਲਓ ਵੀ ਦੋ ਖਰੀਦੀਆਂ ਜੀ ਫਿਰ ਹੈ, ਉਹ ਆਪਣੀ ਪਹਿਲਾਂ ਦੀ ਗਾਂ ਦੋ ਖਰੀਦੀਆਂ, ਦੋ ਆਪਣੇ ਸਮਝ ਲਓ ਤਿਆਰ ਹੋਈਆਂ ਜੀ।
ਹਾਂ, ਹਾਂਜੀ ਹਾਂਜੀ। ਹਾਂ, ਆ ਤਿਆਰ ਹੋ ਗਿਆ ਜੀ।
ਠੀਕ ਹੈ, ਕਿੰਨਾ ਦੁੱਧ ਪਾਈ ਜਾਂਦੇ ਜੀ ਇਸ ਟਾਈਮ ਤੇ?
ਹੁਣ ਮੇਰਾ 50 ਕੁ ਲੀਟਰ ਪੈ ਜਾਂਦਾ ਜੀ।
ਠੀਕ ਹੈ ਜੀ। ਤੇ ਕਿੰਨੇ ਪੈਸੇ ਲਾ ਕੇ ਬਾਈ ਜੀ ਕੰਮ ਸ਼ੁਰੂ ਕੀਤਾ ਜੀ ਤੁਸੀਂ?
ਹਾਂ, ਮੈਂ ਭਾਜੀ 80,000 ਦੀ ਲਿਆਂਦੀ ਜੀ ਦੋ ਗਾਵਾਂ।
80,000 ਦੇ।
ਇੱਕ ਮੈਂ 78,000 ਦੀ ਵੇਚਤੀ ਉਹ।
ਅੱਛਾ, ਇੱਕ ਠੱ ਉਹਦਾ ਪੂਰੇ ਕਰ ਲਏ।
ਆਹ ਉਹ ਪੂਰੇ ਕਰ ਗਏ, ਉਹ ਫ੍ਰੀ ਹੈ, ਗਾਹਾਂ ਬੱਚੀ ਮੈਨੂੰ ਦੇ ਗਈ ਆ।
ਤੇ ਫਿਰ ਲੋਕ ਜਿਹੜੇ ਕਹਿੰਦੇ ਡੇਅਰੀ ਫਾਰਮ 'ਚ ਫਾਇਦਾ ਨਹੀਂ, ਉਹ ਕਾਹਤੋਂ ਕਹਿੰਦੇ ਜੀ?
ਆ ਆ ਉਹਦੀ ਬੱਚੀ। ਨਹੀਂ ਨਹੀਂ ਨਹੀਂ, ਫਾਇਦਾ ਨਹੀਂ ਭਾਜੀ, ਫਾਇਦਾ ਬਥੇਰਾ ਹੈ, ਆਪਾਂ ਨੂੰ ਤਾਂ ਫਾਇਦਾ ਹੈਗਾ, ਪਰ ਮਿਹਨਤ ਮੰਗਦੀ ਭਾਜੀ ਇਹ।
ਤਰੀਕੇ ਨਾਲ ਕੰਮ ਕਰ ਦੇਣਾ ਨਾ ਜੀ।
ਹਾਂ, ਤਰੀਕੇ ਨਾਲ, ਤਰੀਕੇ।
ਹਾਂ, ਤਰੀਕੇ ਨਾਲ ਕੰਮ ਕਰਨ ਦਾ ਫਾਇਦਾ ਨਾ ਜੀ, ਜੇ ਤੁਸੀਂ ਤਰੀਕੇ ਨਾਲ। ਬਾਈ ਜੀ ਤੁਸੀਂ ਵੈਸੇ ਕੀ ਕਰਦੇ ਆ? ਤੁਸੀਂ ਬਾਹਰ ਕਿੱਥੇ ਗਏ ਸੀ, ਕਿਹੜੀ ਕੰਟਰੀ 'ਚ ਗਏ ਸੀ?
ਮੈਂ ਭਾਈ ਦੁਬਈ ਵੀ ਜਾਇਆ, ਕੁਵੈਤ ਵੀ ਜਾਇਆ।
ਹਾਂਜੀ। ਅੱਛਾ ਜੀ, ਨਹੀਂ ਜਚਿਆ ਕੰਮ ਜੀ?
ਹਾਂਜੀ। ਹਾਂ, ਫਿਰ ਮੈਂ ਵਧੀਆ ਤਾਂ ਉਹਦਾ ਕੰਮ ਉੱਥੇ, ਤੇ ਫਿਰ ਮੈਂ ਛੁੱਟੀ ਆਇਆ ਤਾਂ ਲੋਕਡਾਊਨ ਕਰਕੇ ਫਿਰ ਕੰਪਨੀ ਨੇ ਕੈਂਸਲ ਕਰਤਾ।
ਹਾਂਜੀ।
ਤੇ ਫਿਰ ਹਾਂਜੀ, ਮੁੜ ਕੇ ਫਿਰ ਮੈਂ ਮੇਰੇ ਮਨ ਚ ਆਈ।
ਅੱਛਾ, ਕੈਂਸਲ ਕਰਤਾ। ਮੇਰੇ ਹਿਸਾਬ ਨਾਲ ਤਾਂ ਤੁਹਾਡੇ ਰਾਸ ਹੀ ਆ ਗਿਆ ਜੀ, ਜਿਵੇਂ ਆਪਾਂ ਕਹਿੰਦੇ ਆ ਕੁੱਬੇ ਦੇ ਲੱਤ ਵੱਜੀ ਰਾਸ ਆ ਗਈ, ਉਹ ਚੀਜ਼ ਹੀ ਹੋ ਗਈ ਹੈ ਨਾ ਜੀ।
ਹਾਂਜੀ, ਮੈਂ ਮੁੜ ਕੇ ਹਾਂ, ਇੱਥੋਂ ਮੈਂ ਸਕੂਲ ਦੀ ਬੱਸ ਚਲਾਉਂਦਾ ਜੀ, ਔਰ ਨਾਲੇ ਆਈ ਕਿਲੋਮੀਟਰ ਤੇ।
ਠੀਕ ਹੈ ਜੀ।
ਤੇ ਸਕੂਲ ਦੀ ਬੱਸ ਉੱਤੇ, ਹਾਂ, ਨਾਲ ਆਪਣਾ ਕੰਮ ਰੱਖੀ ਜਾਣਾ।
ਨਾਲੇ ਚਲੋ ਉਹ ਚਲਾਈ ਜਾਂਦੇ ਆ, ਨਾਲੇ ਇਹ ਕਰੀ ਜਾਂਦੇ ਆ ਨਾ ਜੀ।
ਹਾਂਜੀ।
ਹਾਂ, ਕਿੰਨੀ ਕੁ ਬਚਤ ਤੁਸੀਂ ਕਰ ਲੈਂਦੇ ਜੀ ਇਹਨਾਂ 'ਚ ਹੁਣ?
ਵੀ ਭਾਜੀ ਮੈਨੂੰ ਬੱਚਤ ਤਾਂ ਸਾਰਾ ਮੇਰਾ, ਮੇਰੇ ਕੋਲ ਇੱਕ ਪੈਸਾ ਨਾ ਹੱਥ ਜਿੱਦਣ ਮੈਂ ਕੰਮ ਸ਼ੁਰੂ ਕੀਤਾ, ਚੱਕ ਚਕਾ ਕੇ ਕੀਤਾ, ਫ੍ਰੀ ਹੋ ਗਏ ਸਾਰਾ ਕੁਝ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਐਨ ਠੀਕ ਹੈ।
ਅੱਛਾ, ਹਾਂਜੀ, ਠੀਕ ਹੈ ਜੀ।
ਉਹ ਗਾਹਾਂ ਨੂੰ ਆਪਾਂ ਬੜੀ ਸ਼ੈੱਡ ਬਣਾ ਕੇ ਗਾਹਾਂ ਐਨ ਵਧੀਆ ਤਰੀਕੇ ਨਾਲ ਪ੍ਰੋਪਰ ਕੰਮ ਕਰਾਂਗੇ।
ਹਾਂ, ਇੱਥੇ ਤੁਸੀਂ ਬਣਾ ਲਓਗੇ, ਆ ਕੰਧ ਤੱਕ ਬਾਈ ਜੀ ਕੋਲੇ ਥਾਂ ਹੈਗਾ ਜੀ। ਤੇ ਪਰ ਸ਼ਾਇਦ ਚਲੋ ਇਹਨਾਂ ਨੂੰ ਇਹ ਆ ਵੀ ਕੋਈ ਥਾਂ ਮਾੜਾ ਮੋਟਾ ਹੋਰ ਬਣ ਜੇ ਤਾਂ ਇਹ ਵੱਡਾ ਕਰ ਲੈਣਗੇ, ਪਰ ਇਹਨਾਂ ਕੋਲੇ ਫਿਰ ਵੀ ਉੱਥੋਂ ਤੱਕ ਥਾਂ ਹੈਗਾ ਤੇ ਇੰਨਾ।
40 40 ਆ ਤੇ ਉਧਰ 70 ਫੁੱਟ ਹੈ, 70 ਫੁੱਟ, 70 ਹੈ ਜੀ।
ਹਾਂ, 40 ਫੁੱਟ ਹੋ ਜਾਣਾ ਨਾ ਜੀ, ਇੱਧਰ ਨੂੰ 70 ਹੋ ਜਾਊਗਾ। ਬਹੁਤ ਆ ਜੀ, 20 ਪਸ਼ੂਆਂ ਦਾ ਆਰਾਮ ਨਾਲ ਵਧੀਆ ਬਣ ਜਾਊਗਾ। ਮੰਨ ਲਓ ਤੁਸੀਂ ਵਧਾਉਣਾ ਹੈਗਾ ਪੂਰਾ, ਪੂਰਾ ਵਧਾਉਣਾ ਜੀ।
ਬਣ ਜਾਣਾ ਚਾਹੀਦਾ, ਵਧਾਉਣਾ ਜੀ, ਵਧਾਉਣਾ ਜੀ, ਸ਼ੌਂਕ ਨਾਲ।
ਠੀਕ ਹੈ। ਟੀਕੇ ਸੈਕਸਡ ਹੀ ਲਵਾਉਣੇ ਜੀ? ਟੀਕੇ ਸੈਕਸਡ ਦਾ ਕਿਵੇਂ ਆਇਆ ਜੀ ਤੁਹਾਨੂੰ?
ਸੈਕਸਡ ਦਾ ਭਾਈ ਰਿਜ਼ਲਟ ਤਾਂ ਵਧੀਆ, ਲੇਕਿਨ ਥੋੜੇ ਜਿਹੇ ਡਾਕਟਰਾਂ ਦੀ ਕਮੀ ਪੇਸ਼ੀ ਆ ਸਾਡਾ ਇੱਥੇ।
ਹਾਂਜੀ ਹਾਂਜੀ।
ਹਾਂ, ਮਤਲਬ ਉਹ ਨਹੀਂ ਆ, ਬਾਕੀ ਚਲੋ ਜਿੰਨਾ ਵੀ ਹੈਗਾ ਜੀ ਮਿਹਨਤ ਕਰੀ ਜਾਣੀ।
ਹਾਂ, ਨਹੀਂ ਫੇਰ ਵੀ ਚਲੋ ਆਪਾਂ ਮੰਨ ਲਓ ਤੁਸੀਂ ਸਕਸੈਸ ਹੈ, ਇੱਕ ਅੱਧਾ ਪਸ਼ੂ ਖਰਾਬ ਹੋਣਾ ਬਾਹਲੀ ਵੱਡੀ ਗੱਲ ਨਹੀਂ ਗੀ। 4-5 ਪਸ਼ੂਆਂ 'ਚ ਫੇਰ ਵੀ ਤੁਸੀਂ ਸਹੀ ਆ, ਕਿਉਂ ਉਹ ਵੀ ਵੈੜ ਤੁਸੀਂ ਇੱਕੇ ਟੀਕੇ ਦੇ ਗੱਭਣ ਕਰ ਲਈ ਸੀਗੀ। ਸੈਕਸਡ ਹੀ ਲੱਗਿਆ ਜੀ ਉਹਦੇ ਵੀ?
ਪਹਿਲੀ ਪਹਿਲੇ ਤੇ ਉਹਦਾ ਨਹੀਂ ਸੈਕਸਡ, ਉਹਦਾ ਨਾਰਮਲ ਹੈ ਜੀ, ਉਹਦਾ ਨਾਰਮਲ ਹੈ।
ਅੱਛਾ, ਉਹਦਾ ਨਾਰਮਲ ਹੈ ਜੀ। ਠੀਕ ਆ, ਉਹ 40 1 27 ਜਿਹੜਾ ਲਾਇਆ, ਅੱਛਾ ਉਹ ਨਾਰਮਲ ਲਾਇਆ ਜੀ।
ਹਾਂ ਹਾਂ, ਸੈਕਸਡ ਸੀ ਹੁਣ ਹੈ ਨਾ, ਤੇ ਉਹਦੇ ਕੋਲ ਉਦੋਂ ਪਹਿਲਾਂ ਕਹਿੰਦਾ ਹੈਗਾ ਜਾਂ ਇੱਥੇ ਆ ਗਿਆ, ਤੇ ਉਹ ਕਹਿੰਦਾ ਹੈ ਨਹੀਂ ਗਾ।
ਹਾਂਜੀ ਹਾਂਜੀ। ਚਲੋ ਕਈ ਵਾਰੀ ਨਹੀਂ ਹੁੰਦਾ ਜੀ।
ਫਿਰ ਮੈਂ ਕਿਹਾ ਚੱਲ ਤੂੰ ਨਾਰਮਲ ਹੀ ਲਾ ਦੇ ਹੁਣ।
ਹਾਂ, ਉਹ ਮੈਨੂੰ ਪਤਾ ਹੋ ਸਕਦਾ ਵੀ ਗਰਮੀ 'ਚ ਹੋਵੇ ਟੀਕਾ, ਗਰਮੀ 'ਚ ਅਗਲਾ ਨਹੀਂ ਰੱਖਦਾ ਜੀ, ਸੀਜ਼ਨ ਵਾਈਜ਼ ਹੀ ਟੀਕੇ ਰੱਖਦਾ ਹਨਾ।
ਹਾਂ, ਨਹੀਂ ਲੱਗਦਾ। ਉਹ ਕਹਿੰਦਾ ਇੱਕ ਦੋ ਉੱਤੇ ਕਹਿੰਦਾ ਉਹ ਹੋ ਗਏ, ਖਰਾਬ ਹੋ ਗਏ।
ਖਰਾਬ ਹੋ ਗਏ। ਸਹੀ ਹੈ, ਸਹੀ ਹੈ ਜੀ। ਹਾਂ, ਫਿਰ ਅਗਲਾ ਨਹੀਂ ਰੱਖਦਾ ਜੀ।
ਹਾਂ,
ਕਿਉਂ ਜਦੋਂ ਹੁਣ ਮੱਝਾਂ ਦੀ ਏਜ ਹੁੰਦੀ ਆ, ਉਦੋਂ ਹੀ ਮੱਝਾਂ ਦੇ ਚੰਗੇ ਸੀਮਨ ਰੱਖੇ ਜਾਂਦੇ ਆ, ਐਵੇਂ ਪੈਸੇ ਲਾ ਕੇ ਰੱਖਣੇ ਫਿਰ ਉਹ ਟਾਈਮ ਹੋ ਜਾਂਦਾ ਜੀ, ਕਈ ਵਾਰੀ ਗੈਸ ਗੂਸ ਘਟ ਜੇ, ਰਿਜ਼ਲਟ ਹੀ ਘਟਦੇ ਉਹਦੇ ਨਾਲ।
ਨਹੀਂ ਪੈਸੇ ਰੱਖਣ ਨੂੰ ਨਹੀਂ। ਉਦਾਂ ਮੈਂ ਪਹਿਲੇ ਹੀ ਫੋਨ ਕਰ ਦਿੰਦਾ ਉਹਨਾਂ ਨੂੰ ਜਿਹੜੇ ਮੈਨੂੰ ਸੀਮਨ ਚਾਹੀਦੇ ਨਾ।
ਜਿਹੜੇ ਤੁਹਾਨੂੰ ਚਾਹੀਦੇ ਆ। ਹਾਂ, ਨੌਲੇਜ ਤਾਂ ਤੁਹਾਨੂੰ ਆਪ ਨੂੰ ਰੱਖਣੀ ਪੈਣੀ ਆ ਜੀ।
ਹਾਂ, ਰੱਖਣੀ ਪੈਣੀ।
ਠੀਕ ਹੈ, ਡਾਕਟਰ ਚਲੋ ਵਧੀਆ ਸਾਰੇ ਹੀ ਆ ਜੀ, ਤੇ ਪਰ ਨੌਲੇਜ ਤੁਹਾਨੂੰ ਤੁਸੀਂ ਕਹਿਣਾ ਤਾਂ ਆਪ ਆ ਨਾ ਵੀ ਕਿਹੜਾ ਟੀਕਾ ਭਰਨਾ ਹੀ ਹੈ ਨਾ, ਡਾਕਟਰ ਨੇ ਤਾਂ ਭਰ ਕੇ ਜਾਣਾ।
ਹਾਂਜੀ, ਸਪਲੀਮੈਂਟ ਭਾਜੀ ਮੈਂ ਬਫਰ ਵੀ ਦਿੰਦਾ, PDSA ਦਾ ਮਿਨਰਲ ਮਿਕਸਚਰ ਹੈ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ ਜੀ। ਆਪਣਾ ਨੀਲ ਜਾਨ ਨਾਲ ਮੈਂ ਡਿਵਾਰਮਿੰਗ ਕਰਦਾ ਆ, ਹੁਣ ਮੈਂ ਇਹਨਾਂ ਦੀ ਕਰਨੀ ਸਾਰੀ ਆ, ਨਾਲ ਲੀਵਰ ਟੌਨਿਕ ਮਤਲਬ ਵਧੀਆ ਲਿਆਈਦਾ।
ਆਹ ਤਾਂ ਮੈਂ ਹੀ ਲਿਖਾਇਆ ਉਹ ਤੁਹਾਨੂੰ ਵੀਟਾ ਕੈਨ ਕੋਲਾਈਨ, ਉਹ ਪਿਆ ਪਰੇ।
ਹਾਂ ਹਾਂ, ਇਹ ਸਾਰੇ ਮੈਂ ਮਤਲਬ ਰੱਖੇ ਹੋਏ ਆ ਭਾਈ, ਇਹ ਨਹੀਂ ਆਪ।
ਆਪਣੀ ਵੀਡੀਓ ਤੋਂ ਸਿੱਖਣ ਨੂੰ ਮਿਲਦਾ ਹੀ ਕੁਛ।
ਹਾਂਜੀ ਹਾਂਜੀ, ਵਧੀਆ ਜ਼ਿਆਦਾ ਮਿਲਦਾ ਜੀ, ਮਿਲਦਾ ਕਿਉਂ ਨਹੀਂ ਹੈਗਾ।
ਹਾਂ, ਸਹੀ ਹੈ,
ਨੌਲੇਜ ਆਉਂਦਾ ਬੰਦੇ ਨੂੰ, ਸੁਚੇਤ ਹੁੰਦਾ ਜਿਹੜੀ ਗੱਲ ਦਾ ਹੁੰਦਾ ਵੀ ਕਿਆ ਨਹੀਂ ਕਰਨਾ।
ਸੁਚੇਤ ਹੁੰਦਾ। ਹਾਂ, ਸਹੀ ਹੈ, ਸਹੀ ਹੈ। ਮੰਨ ਲਓ ਵੀ ਵਧੀਆ ਕੰਮ ਹੈ ਜੀ ਤੁਹਾਡੇ ਹਿਸਾਬ ਨਾਲ।
ਹਾਂਜੀ, ਮੈਨੂੰ ਤਾਂ ਠੀਕ ਲੱਗਿਆ ਜੀ। ਹੁਣ ਜਿਹੜਾ ਕਹਿੰਦੇ ਵੀ ਨਹੀਂ ਪਸ਼ੂਆਂ 'ਚ ਬਚਦਾ, ਉਹ ਤਾਂ ਹੁਣ ਅਗਲੇ ਦੀ ਉਹ ਹੈ।
ਉਹ ਅਗਲੇ ਦਾ ਸਿਸਟਮ ਹੈ ਜੀ। ਹਾਂ ਹਾਂ, ਉਹ ਪਤਾ ਕਾਹਤੋਂ ਨਹੀਂ ਬਚਦਾ ਜੀ, ਤੁਸੀਂ 80,000 ਰੁਪਇਆ ਲਾਇਆ ਗਾਵਾਂ ਤੇ, ਹੁਣ ਉਹ ਜਿਹੜੇ ਸ਼ੁਰੂ 'ਚ ਵੱਡਾ ਸ਼ੈੱਡ ਪਾ ਕੇ ਤੇ 10 ਲੱਖ ਰੁਪਇਆ ਲਾ ਦਿੰਦੇ ਆ।
ਹਾਂ, ਸਾਨੂੰ ਬਚਦਾ। ਹਾਂ, ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਮੈਂ ਕਹਿੰਦਾ ਮੈਂ ਉਹੀ ਮੈਂ ਸਟਾਰਟ ਉਸ ਹਿਸਾਬ ਨਾਲ ਹੀ ਕੀਤਾ ਵੀ ਜਿਹੜੇ ਆਪਣਾ।
ਹਾਂ ਹਾਂ, ਜਿਹੜੇ ਬੰਦੇ ਹੁਣ ਤੁਸੀਂ ਦੋਵਾਂ ਤੋਂ ਸ਼ੁਰੂ ਕੀਤਾ, ਅੱਜ ਤੁਸੀਂ ਪੰਜਾਂ ਤੇ ਆ ਗਏ, 6 ਹੀ ਹੋ ਗਈਆਂ, ਰੱਬ ਸੁੱਖ ਰੱਖੇ, 44 4 32 ਵਾਲੀ ਵੀ ਆ ਗਈ ਆ ਗਾਂ, ਇਹਨਾਂ ਚੋਂ ਵੀ ਦੋਵਾਂ ਦੇ ਵੱਛੀਆਂ ਆਂਗਾਂ ਤਾਂ 8 ਹੋ ਜਾਣਗੀਆਂ ਜੀ।
ਹਾਂ, ਦੋਵਾਂ ਤੋਂ ਸ਼ੁਰੂ ਕੀਤਾ ਭਾਜੀ। ਹਾਂਜੀ ਹਾਂਜੀ, 6 ਹੋ ਗਏ ਰੱਬ ਤੋਂ। ਹਾਂਜੀ ਹਾਂਜੀ ਹਾਂਜੀ। ਹੋਰ ਮੈਂ ਆਪ
ਠੀਕ ਹੈ, ਜੇ ਤੁਸੀਂ ਐ ਸਟੈਪ ਬਾਏ ਸਟੈਪ ਕੰਮ ਕਰੋਗੇ ਤਾਂ ਸਹੀ ਹੈ, ਜੇ ਤੁਸੀਂ ਸ਼ੁਰੂ 'ਚ ਲੋਨ ਲੈ ਕੇ 10 ਲੱਖ ਰੁਪਈਆ ਕੰਮ ਕਰ ਲਿਆ ਫੇਰ ਫੇਲ ਹੈ,
ਤਾਂ ਸਹੀ ਤੇ ਸਿਰਫ ਸਾਲ ਦੋ ਸਾਲ ਤਾਂ ਭਾਜੀ ਪਤਾ ਨਹੀਂ ਲੱਗਦਾ ਬੱਚਿਆਂ ਦਾ।
ਪਤਾ ਹੀ ਨਹੀਂ ਲੱਗਦਾ, ਨੌਲੇਜ ਹੀ ਨਹੀਂ ਆਉਂਦੀ।
ਹੁਣ ਤਾਂ ਮੈਨੂੰ ਏਦਾਂ ਦਾ ਪਤਾ ਲੱਗ ਗਿਆ ਵੀ ਆਪਾਂ ਨੂੰ, ਮੈਂ ਕਹਿੰਦਾ ਡਾਕਟਰ ਵੀ ਆਪਾਂ ਉਹ ਕਰਦੇ ਆ।
ਹਾਂ, ਤੁਸੀਂ ਸਵਾਲ ਕਰ ਸਕੋ ਵੀ ਤੁਹਾਨੂੰ ਪਤਾ ਹੋਵੇ, ਇੰਨਾ ਕੁ ਪਤਾ ਹੋਣਾ ਚਾਹੀਦਾ ਜੀ।
ਹਾਂ, ਇੰਨਾ ਹੀ ਹੈਗਾ ਭਾਈ।
ਇੱਕ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਪ੍ਰੋਪਰ ਪਸ਼ੂ ਦੀ ਹੀਟ ਆ, ਹੁਣ ਹੁਣ ਟੀਕਾ ਭਰਵਾਉਣਾ, ਹੁਣ ਨਹੀਂ ਭਰਵਾਉਣਾ, ਹੁਣ ਹੀਟ ਲੰਘ ਗਈ, ਆਹ ਟਾਈਮ 'ਚ ਪਸ਼ੂ ਸੂਊਗਾ ਫੇਰ ਸਹੀ ਰਹੂਗਾ, ਇੱਥੇ ਦੁੱਧ ਦੇਊਗਾ, ਪੀਕ ਤੇ ਚੱਲੂਗਾ, ਕਿੰਨਾ ਪੀਕ ਹੈ, ਸਾਰਾ ਕੁਝ ਪਤਾ ਹੈ ਤਾਂ ਤੁਸੀਂ ਕਾਮਯਾਬ ਆ ਜੀ ਇਹ ਕੰਮ 'ਚ।
ਹਾਂ, ਨਹੀਂ ਭਰਾਉਣਾ ਬਸ। ਹਾਂਜੀ, ਉਹੀ ਤਾਂ। ਹਾਂ, ਹੁਣ ਉਹ ਵੱਛੀ ਹੈ ਜਿਹੜੀ ਮੇਰੀ ਪਰਲੀ ਆ, ਉਹ ਗਰਮੀਆਂ ਦਾ ਸੂਆ ਬਣਦਾ, ਉਹ ਮੈਂ ਬਥੇਰਾ ਵੀ ਗਾਹਾਂ ਲੰਘਾ ਲੰਘਾ ਵੀ ਦੇਖਿਆ ਮੈਂ ਕਿੰਨਾ ਚਿਰ ਲੰਘਾਉਣਾ।
ਹਾਂਜੀ
ਜੇ ਉਹ ਮੈਂ ਕਹਿੰਦਾ ਸਿਆਲ ਚ ਸੂਗਾ ਨਾ, ਉਹ 30 ਲੀਟਰ ਨੂੰ ਪੁੱਜਾ ਆ, 20 22 ਲੀਟਰ ਭਾਈ ਆ ਦੇ ਲਾ, ਹੁਣ ਗਰਮੀ ਕਿੰਨੀ ਹੈ।
ਹਾਂਜੀ ਹਾਂਜੀ, 30 ਹਾਂ ਦੇਊਗੀ। ਹਾਂ ਹਾਂ, ਇਹ ਹੁਣ ਆਪਣੀ ਜਿਹੜੀ ਵੈੜ ਆ ਜੀ, ਇਹ ਆਪਾਂ ਸਿਆਲ ਚ ਲਿਜਾਵਾਂਗੇ, ਇਹ ਸਿਆਲ ਚ ਜਾਊਗੀ।
ਹਾਂ, ਮਤਲਬ ਬਾਕੀ ਮੈਂ ਸਾਰੇ ਸਿਆਲ ਦੇ ਸੂਏ ਬਣਾਤੇ।
ਹਾਂ, ਬਾਕੀ ਸਾਰੇ ਸਾਰੇ ਬਣ ਗਏ ਆ ਵੀ ਸਹੀ ਟਾਈਮ।
ਤੇ ਹਾਂ, ਉਹ ਤਾਂ ਨਹੀਂ ਬਣਦਾ ਤਾਂ
ਚਲੋ ਥੋੜਾ ਜਿਹਾ ਇਹ ਵੀ ਪਹਿਲਾਂ ਸੂਪੀ, ਇਹ ਦੁੱਧ ਬਹੁਤ ਵਧੀਆ ਦੇ ਦਿੰਦੀ ਹਜੇ ਵੀ, ਇਹ ਗਰਮੀ ਚ ਸੂਪੀ ਵੈੜ ਜੀ ਤੁਹਾਡੀ।
ਗਰਮੀ ਚ ਹੈ ਜੀ, ਗਰਮ ਉਹੀ ਤਾਂ ਗੱਲ ਹੈ, ਗਰਮੀ ਚ ਕਰਕੇ।
ਹਾਂ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ ਜੀ?
ਇਹਨੂੰ 15 6 ਤਰੀਕ ਦੀ, 6 ਤਰੀਕ ਨੂੰ ਹੈ ਜੀ ਜਨਮ ਹੋਇਆ।
6 ਨੂੰ ਹੈ ਜੀ। ਠੀਕ ਹੈ, ਥੋੜੇ ਦਿਨ ਹੀ ਹੋਏ ਆ, ਪੂਰੀ ਗਰਮੀ 'ਚ ਹੀ ਸੂਈ ਆ ਸਮਝ ਲਓ ਵੀ।
ਹਾਂ, 6, ਹਾਂ ਥੋੜੇ ਦਿਨ ਪੂਰੀ ਗਰਮੀ ਚ ਹੈ ਜੀ।
ਚਲੋ ਇੰਨਾ ਵੀ ਮਹੀਨਾ ਕੁ ਗਰਮੀ ਚ ਆ ਕੇ ਚਲੋ ਦੁੱਧ ਦੇ ਜਾਊਗੀ, ਐਡੀ ਗੱਲ ਨਹੀਂ ਗੀ। ਇਹ ਕਿੰਨੇ ਤੇ ਚੱਲ ਰਹੀ ਆ ਹੁਣ?
ਇਹ ਹੁਣ 17 18 ਨੂੰ ਚੱਲਦੀ ਆ।
ਫੈਟ ਫੂਟ ਵਧੀਆ ਆਈ ਜਾਂਦੀ ਹੈ ਜੀ?
ਫੈਟ ਵਧੀਆ, 4 1 4 2।
4 1 ਜੀ, ਠੀਕ ਹੈ। ਕਿੰਨੀ ਬਚਤ ਹੋ ਰਹੀ ਹੈ ਇਸ ਟਾਈਮ ਤੇ ਜੀ ਤੁਹਾਨੂੰ?
ਮੈਨੂੰ ਤਾਂ ਭਾਈ ਆ ਇੱਕ ਦਸੀ ਦਾ ਬਚਦੀ ਬਚਦੀ, ਜਿੱਦਾਂ ਹੁਣ ਮੇਰਾ 17 18, ਹਾਂ 17 18 ਹਜ਼ਾਰ ਰੁਪਇਆ ਤਾਂ ਆਰਾਮ ਨਾਲ ਬਚਦਾ ਮੈਨੂੰ, ਸਾਰਾ ਖਰਚੇ ਕੱਢ ਕੇ, ਕੋਈ ਉਹ ਨਹੀਂ ਹੈਗਾ।
ਮੰਨ ਲਓ ਮਹੀਨੇ 'ਚ ਇੱਕ ਦਸੀ ਬਚ ਜਾਂਦੀ ਹੈ, ਬਚਦਾ ਜੀ। ਤੇ ਬਾਕੀ ਫਿਰ ਤੁਸੀਂ ਲਾਇਆ ਵੀ ਕੀ 80,000 ਰੁਪਈਆ ਜੀ, ਉਹ ਜੀ 78 ਦੀ ਗਾਂ ਵੀ ਵੇਚਦੇ ਜੀ।
80,000 ਉਹ ਚ ਵੇਚਤੀ, ਬਾਕੀ 6,000 ਦੀ ਉਹ ਰਹਿ ਗਈ ਵੀ।
ਤੇ ਫਿਰ ਤੁਸੀਂ ਵੀ ਕਹੀ ਜਾਓ ਵੀ ਇਹਦੇ 'ਚ ਫਾਇਦਾ ਗਲਤ ਆ ਨਾ ਜੀ। ਹਾਂ।
ਫਾਇਦਾ।
ਤੁਹਾਨੂੰ ਡੇਅਰੀ ਫਾਰਮ ਦਿਖਾਇਆ ਸੀਗਾ ਜੀ, ਸੌਰੀ ਉਹ ਮੈਂ ਫੋਨ ਐਰੋਪਲੇਨ ਮੋਡ ਤੇ ਲਾਉਣਾ ਭੁੱਲ ਗਿਆ, ਵੀਡੀਓ ਵਿੱਚੋਂ ਕੱਟੀ ਗਈ। ਇਹ ਤੁਹਾਨੂੰ ਡੇਅਰੀ ਫਾਰਮ ਦਿਖਾਇਆ ਵੀ ਬਾਈ ਨੇ ਦੋ ਪਸ਼ੂਆਂ ਤੋਂ ਸ਼ੁਰੂ ਕਰਕੇ ਕਿਵੇਂ ਸਕਸੈਸ ਹੋਏ ਆ। ਅੱਜ ਇਹਨਾਂ ਕੋਲੇ 6 ਪਸ਼ੂ ਆਪਦੇ ਘਰ ਦੇ ਆ, ਸਮਝ ਲਓ, ਕਿਉਂ ਵੱਛੀ ਨੇ ਵੀ ਅਕਸਰ ਵਹਿੜ ਬਣਨਾ ਹੀ ਹੈ ਜੀ ਕਿਸੇ ਟਾਈਮ। ਬਾਕੀ ਤੁਸੀਂ ਸੈਕਸਡ ਤੇ ਆ ਜਾਓ ਜੀ ਮੇਨ, ਤੇ ਮੇਨ ਬਰੀਡ ਤੇ ਕੰਮ ਕਰੋਗੇ ਤਾਂ ਇਹ ਧੰਦੇ 'ਚ ਤੁਸੀਂ ਕਾਮਯਾਬ ਆ ਜੀ। ਤੇ ਬਾਹਲੇ ਦੁੱਧ ਵਾਲੀਆਂ ਗਾਵਾਂ ਤੋਂ ਕੰਮ ਸ਼ੁਰੂ ਨਾ ਕਰੋ ਤੇ ਬਹੁਤ ਵੱਡਾ ਫਾਇਆ ਨਾ ਲਓ ਸ਼ੁਰੂ 'ਚ। ਕਈ ਵਾਰੀ ਹੁੰਦਾ ਵੀ 10 ਲੱਖ ਰੁਪਇਆ ਲੋਨ ਲੈ ਕੇ ਬਹੁਤ ਵੱਡਾ ਸ਼ੈੱਡ ਪਾ ਕੇ ਆਪਾਂ ਕੰਮ ਕਰੀਏ, ਉਹ ਚੀਜ਼ ਮਾੜੀ ਆ। ਹਾਂ, 15-20 ਲੀਟਰ ਵਾਲੀ ਤੋਂ ਸ਼ੁਰੂ ਕਰੋ। ਤੇ ਜਿਵੇਂ ਆਹ ਬਾਈ ਜੀ ਨੇ ਚਾਦਰਾਂ ਪਾ ਕੇ ਥੋੜੇ ਜਿਹੇ ਪੈਸਿਆਂ 'ਚ ਕੰਮ ਸ਼ੁਰੂ ਕੀਤਾ ਸੀ, ਤੇ ਉਵੇਂ ਇਹਨਾਂ ਨੇ ਆਪਦੇ ਪੈਸੇ 80,000 ਰੁਪਇਆ ਲਾਇਆ ਸੀ ਤੇ 78,000 ਦੀ ਗਾਂ ਵੇਚਤੀ ਹੈ। ਹੁਣ ਇਹ ਕਹਿੰਦੇ ਵੀ ਅਸੀਂ ਜਮਾਂ ਨਿਫਰ ਫੰਡ ਆ ਉਧਰਲੇ ਪਾਸਿਓਂ, ਪਸ਼ੂ ਸਾਰੇ ਆਪਦੇ ਆ ਜੀ। ਸਮਝ ਲਓ ਵੀ 6-7 ਲੱਖ ਰੁਪਏ ਦੇ ਪਸ਼ੂ ਇਹਨਾਂ ਦੇ ਘਰੇ ਅੱਜ ਪਰਮਾਤਮਾ ਸੁੱਖ ਰੱਖੇ ਖੜੇ ਆ ਤੇ ਗਾਂਹ ਵਾਧਾ ਹੋ ਹੀ ਜਾਣਾ ਜੀ। ਤੇ ਬਾਕੀ ਮੇਨ ਇੱਥੇ ਦਿਲ ਰੱਖਣਾ ਪੈਂਦਾ ਜੀ, ਸੈਕਸਡ ਲਵਾਉਣੇ ਪੈਂਦੇ ਆ। ਦੇਖੋ ਸੈਕਸਡ ਸੀਮਨ ਲਵਾਏ ਤਾਂ ਬਾਈ ਜੀ ਅੱਜ ਸਕਸੈਸ ਆ, ਵੱਛੀ ਆਈ ਆ। ਠੀਕ ਆ, ਵੱਛੀ ਹੁਣ 44 32 ਦੀ, ਇਹੀ ਵੱਛਾ ਹੁੰਦਾ ਤਾਂ ਗਾਂਹ ਮਨ ਨਹੀਂ ਵੱਧਦਾ ਜੀ ਬੰਦੇ ਦਾ, ਦੁੱਧ ਪਿਆਉਣ ਨੂੰ ਵੀ ਜੀ ਨਹੀਂ ਕਰਦਾ।
ਪਿਛਲੇ ਸਾਲ ਸਾਰੇ ਸੈਕਸਡ ਉਹ ਦੂਏ ਆਏ, 40 433, ਮੈਂ ਵਧੀਆ ਤੇ ਵਧੀਆ ਸੀਮਨ ਸਾਰੇ ਵੱਛੇ ਮੇਰਾ ਇੱਕ ਸਾਲ ਖਰਾਬ ਹੋ ਗਿਆ।
ਵੱਛੇ ਹੀ ਆਏ, ਹਾਂ। ਉਹਦਾ ਫਾਇਦਾ ਨਹੀਂ ਨਾ ਜੀ। ਇੱਕ ਸਾਲ ਖਰਾਬ ਹੋ ਗਿਆ, ਹਾਂ।
ਮੈਂ ਕਹਿੰਦਾ ਜੇ ਹੁਣ ਪੰਜ ਵੱਛੀਆਂ, ਪੰਜਾਂ ਚੋਂ ਦੋ ਸੈਕਸਡ ਸੀਮਨ ਲਵਾ ਲਓ।
ਦੋ ਹੀ ਲਵਾ ਲਓ, ਹਾਂ, ਦੋ ਬਹੁਤ ਦੋ ਪਾਲ ਹੁੰਦੀਆਂ, ਸਾਰੀਆਂ ਦੇ ਨਾਲ ਲਵਾਓ, ਇਹ ਗੱਲ ਸਹੀ ਹੈ, ਸਾਰੀਆਂ ਦੇ ਫਿਰ ਖਰਚਾ ਵੀ ਖਾਂਦੀਆਂ ਜੀ।
ਪਾਲ ਹੁੰਦੀਆਂ ਵੱਛੀਆਂ,
ਹਾਂ,
ਖਰਚਾ ਖਾਂਦੀਆਂ, ਇੱਕ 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 ਦਾ ਤਾਂ ਖਾਈ।
ਹਾਂ, ਚਲੋ ਇੱਕ ਗਾਂ ਦਾ ਦੁੱਧ ਦੋ ਵੱਛੀਆਂ ਨੂੰ ਪਈ ਜਾਵੇ, ਚਾਰਾਂ ਦਾ ਆਪਣਾ ਡੇਅਰੀ 'ਚ ਜਾਈ ਜਾਵੇ, ਆਪਣੇ ਘਰ ਦੇ ਖਰਚੇ ਵੀ ਚੱਲੀ ਜਾਂਦੇ ਆ ਨਾ।
ਚੱਲੀ ਜਾਂਦੇ।
ਹਾਂ, ਕਿਉਂ ਆਪਣਾ ਉਹਨਾਂ ਕੀ ਸਿਸਟਮ ਹੁੰਦਾ ਜੀ, ਆਪਦੇ ਘਰ ਦੇ ਖਰਚੇ ਵੀ ਦੁੱਧ ਤੋਂ ਹੀ ਹੁੰਦੇ ਆ ਨਾ, ਜਿਹੜੀ ਮੇਨ ਗੱਲ ਆ ਜੀ।
ਦੁੱਧ ਦੇ ਹੁੰਦੇ।
ਧੰਨਵਾਦ ਜੀ, ਵੀਡੀਓ ਚੰਗੀ ਲੱਗੇ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।